ਅਪ੍ਰੈਲ ਮਹੀਨੇ ਤੋਂ ਲਗਾਤਾਰ ਮਾਨ ਸਰਕਾਰ ਸਿੱਖਿਆ ਕ੍ਰਾਂਤੀ ਦੀਆਂ ਜਿਹੜੀਆਂ ਉਹ ਟਾਹਰਾਂ ਮਾਰ ਰਹੀ ਹੈਗੀ ਆ, ਤੇ ਜਦੋਂ ਕਿਸੇ ਬੇਰੁਜ਼ਗਾਰ ਦੇ ਘਰ ਸਿੱਖਿਆ ਕ੍ਰਾਂਤੀ ਵਾਲਾ ਕਿਤੇ ਨਾ ਕਿਤੇ ਇਹ ਪੋਸਟਰ ਆਉਂਦਾ ਹੈਗਾ ਕਿ ਭਾਈ ਆਓ, ਅਸੀਂ ਤੁਹਾਨੂੰ ਸਕੂਲਾਂ ਦੇ ਵਿੱਚ ਉਦਘਾਟਨ ਕਰਨ ਆਉਣਾ ਤੇ ਉੱਥੇ ਸਿੱਖਿਆ ਕ੍ਰਾਂਤੀ ਦਿਖਾਵਾਂਗੇ, ਤਾਂ ਜਦੋਂ ਕਿਸੇ ਬੇਰੁਜ਼ਗਾਰ ਦੇ ਘਰੇ ਉਹ ਕਾਰਡ ਪਹੁੰਚਦਾ ਹੈਗਾ ਤਾਂ ਉਹ ਬੇਰੁਜ਼ਗਾਰ ਦਾ ਕਿਤੇ ਨਾ ਕਿਤੇ ਮਨ ਕਰਦਾ ਹੈਗਾ ਕਿ ਵਾਧੂ ਸਾਰੀ ਭੜਾਸ ਕੱਢਾਂ। ਤੇ ਉਹਨਾਂ ਹੀ ਬੇਰੁਜ਼ਗਾਰਾਂ ਦੇ ਵਿੱਚੋਂ ਮੈਂ ਵੀ ਇੱਕ ਬੇਰੁਜ਼ਗਾਰ ਹਾਂ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਮਾਨ ਸਰਕਾਰ ਲਗਾਤਾਰ ਇਹ ਗੱਲ ਆਖ ਰਹੀ ਹੈਗੀ ਆ ਕਿ ਕਦੇ ਸਾਡੇ ਟੀਚਰ ਆ ਜਿਹੜੇ ਉਹ ਸਿੰਗਾਪੁਰ ਵੱਲ ਨੂੰ ਟ੍ਰੇਨਿੰਗ ਕਰਨ ਜਾਂਦੇ ਆ, ਕਦੇ ਆ ਜਿਹੜੇ ਉਹ ਫਿਨਲੈਂਡ ਨੂੰ ਜਾਂਦੇ ਆ, ਤੇ ਉਹਨਾਂ ਦੇ ਉੱਤੇ ਜਿਹੜਾ ਲੱਖਾਂ ਰੁਪਈਆ ਜਿਹੜਾ ਮਾਨ ਸਾਹਿਬ ਕਹਿ ਰਹੇ ਹੈਗੇ ਅਸੀਂ ਖਰਚ ਕੀਤਾ ਹੈਗਾ। ਤੇ ਲਗਾਤਾਰ ਪਿਛਲੇ ਸਮੇਂ ਦੇ ਦੌਰਾਨ ਸਿੱਖਿਆ ਕ੍ਰਾਂਤੀ ਇੰਨੀ ਉਲਝ ਗਈ ਸੀਗੀ ਕਿ ਜਿੱਥੇ ਜਨ ਗਣ ਮਨ, ਜੋ ਸਾਡਾ ਰਾਸ਼ਟਰੀ ਗਾਨ ਹੈਗਾ, ਉਹ ਲਿਖਿਆ ਸੀਗਾ, ਉਹਨਾਂ ਦੇ ਵਿੱਚ ਵੀ ਆ ਜਿਹੜਾ ਜਿੱਥੇ ਕੰਧ ਨਹੀਂ ਵੀ ਬਣੀ ਸੀਗੀ, ਉੱਥੇ ਵੀ ਧੱਕੇ ਦੇ ਨਾਲ ਆ ਜਿਹੜਾ ਨੀਂਹ ਪੱਥਰ ਲਾ ਕੇ ਇਹਨਾਂ ਨੇ ਆ ਜਿਹੜੀ ਉਹ ਸਿੱਖਿਆ ਕ੍ਰਾਂਤੀ ਦੇ ਦਾਅਵੇ ਜਿਹੜੇ ਕੀਤੇ ਹੈਗੇ ਆ। ਤੇ ਇਸੇ ਹੀ ਸਿੱਖਿਆ ਕ੍ਰਾਂਤੀ ਤੋਂ ਪਹਿਲਾਂ ਜਿਹੜਾ ਮਾਨ ਸਰਕਾਰ ਇੱਕ ਸਕੂਲੀ ਮਾਡਲ ਲੈ ਕੇ ਆਈ ਸੀ। ਵੈਸੇ ਬਹੁਤ ਸਾਰੇ ਲੋਕਾਂ ਨੇ ਆ ਜਿਹੜਾ ਪਿਛਲੀਆਂ ਸਰਕਾਰਾਂ ਨੇ ਵੀ ਆਪਦੀ ਆਪਦੀ ਰਾਜਨੀਤੀ ਚਮਕਾਉਣ ਦੇ ਲਈ ਵੱਖਰੇ ਵੱਖਰੇ ਸਕੂਲਾਂ ਦੇ ਮਾਡਲ ਲੈ ਕੇ ਆਂਦੇ ਗਏ। ਕੈਪਟਨ ਸਾਹਿਬ ਵੱਲੋਂ ਆ ਜਿਹੜਾ ਸਮਾਰਟ ਸਕੂਲ ਦਾ ਜਿਹੜਾ ਪ੍ਰੋਜੈਕਟ ਲੈ ਕੇ ਆਂਦਾ ਗਿਆ, ਬਾਹਰੋਂ ਗੇਟ ਬਣਾ ਕੇ ਜਿਹੜਾ ਸਮਾਰਟ ਸਕੂਲ ਬਣਾ ਦਿੱਤੇ ਗਏ। ਤੇ ਉਸੇ ਹੀ ਤਰੀਕੇ ਦੇ ਨਾਲ ਆ ਜਿਹੜਾ ਮਾਨ ਸਾਹਿਬ ਵੱਲੋਂ ਵੀ ਆ ਜਿਹੜਾ ਗੇਟਾਂ ਨੂੰ ਹੀ ਦੁਬਾਰਾ ਤੋਂ ਰੰਗ ਕਰਵਾ ਕੇ ਜਿਹੜਾ ਸਕੂਲ ਆਫ ਐਮੀਨੈਂਸ ਦਾ ਨਾਮ ਦਿੱਤਾ ਗਿਆ, ਭਾਵ ਕਿ ਜੋ ਬਿਹਤਰ ਸਿੱਖਿਆ ਦੇਵੇ। ਤੇ ਇਹਨਾਂ ਦੇ ਵਿਚਲੇ ਆ ਜਿਹੜੇ ਇਹ ਦਾਅਵਾ ਕੀਤਾ ਗਿਆ ਸੀਗਾ ਕਿ ਇਹਨਾਂ ਦੇ ਵਿੱਚ ਆ ਜਿਹੜੀ ਵਧੀਆ ਸਿੱਖਿਆ ਜਿਹੜੀ ਉਹ ਮੁਹੱਈਆ ਕਰਵਾਈ ਜਾਊਗੀ। ਪਰ ਜੇਕਰ ਅੱਜ ਦੇ ਅਜੀਤ ਅਖਬਾਰ ਦੀ ਰਿਪੋਰਟ ਦੇਖਣੀ ਹੋਵੇ ਤਾਂ ਉਸ ਰਿਪੋਰਟ ਦੇ ਮੁਤਾਬਕ ਆ ਜਿਹੜਾ ਸਕੂਲ ਆਫ ਐਮੀਨੈਂਸ ਦੇ ਜਿਹੜੇ ਮੂੰਹ ਦੇ ਉੱਤੇ ਕਰਾਰੀ ਚਪੇੜ ਵੱਜੀ ਹੈ ਤੇ ਨਾਲ ਹੀ ਇਹ ਚਪੇੜ ਆ ਜਿਹੜੀ ਮਾਨ ਸਰਕਾਰ ਦੇ ਮੂੰਹ ਤੇ ਵੀ ਵੱਜੀ ਆ, ਕਿਉਂਕਿ ਸਕੂਲ ਆਫ ਐਮੀਨੈਂਸ ਦੇ ਨਾਂ ਦੇ ਉੱਤੇ ਆ ਜਿਹੜਾ ਬਹੁਤ ਸਾਰੇ ਲੋਕਾਂ ਨੂੰ ਆ ਜਿਹੜਾ ਇਹਨਾਂ ਨੇ ਬੇਵਕੂਫ ਬਣਾਇਆ। ਭਾਵੇਂ ਵੱਡੇ ਪੱਧਰ ਦੇ ਉੱਤੇ ਸਕੂਲਾਂ ਦੇ ਵਿੱਚ ਉਹੀ ਪੁਰਾਣਾ ਇਨਫਰਾਸਟ੍ਰਕਚਰ ਸੀਗਾ, ਉਹੀ ਪੁਰਾਣਾ ਢਾਂਚਾ ਸੀਗਾ, ਕੋਈ ਨਵਾਂ ਢਾਂਚਾ ਦੇਣ ਦੀ ਬਜਾਏ ਆ ਜਿਹੜਾ ਉਹਨਾਂ ਸਕੂਲਾਂ ਨੂੰ ਸਕੂਲ ਆਫ ਐਮੀਨੈਂਸ ਦਾ ਨਾਂ ਦਿੱਤਾ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਦੇ ਦੌਰਾਨ ਕਾਫੀ ਵਿਦਿਆਰਥੀ ਜਥੇਬੰਦੀ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ, ਅਧਿਆਪਕ ਜਥੇਬੰਦੀ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ ਕਿ ਸਕੂਲ ਆਫ ਐਮੀਨੈਂਸ ਆ ਜਿਹੜੇ ਦੂਜੇ ਸਕੂਲਾਂ ਨੂੰ ਬੰਦ ਕਰਕੇ ਸਕੂਲਾਂ ਨੂੰ ਆ ਜਿਹੜਾ ਆਪਸ ਦੇ ਵਿੱਚ ਮਰਜ ਕਰਨ ਦੀ ਨੀਤੀ ਹੈਗੀ ਆ। ਤੇ ਇਹ ਆ ਜਿਹੜੀ ਨਵੀਂ ਸਿੱਖਿਆ ਨੀਤੀ ਦੇ ਤਹਿਤ ਆ ਜਿਹੜੀ ਕੀਤਾ ਜਾ ਰਿਹਾ ਹੈਗਾ। ਪਰ ਵਿਦਿਆਰਥੀ ਜਥੇਬੰਦੀਆਂ, ਅਧਿਆਪਕ ਜਥੇਬੰਦੀਆਂ ਜਿਹੜੀਆਂ ਅਗਾਂਹ ਵਧੂ ਹੈਗੀਆਂ, ਉਹਨਾਂ ਵੱਲੋਂ ਲਗਾਤਾਰ ਇਹ ਡਿਮਾਂਡ ਕੀਤੀ ਜਾ ਰਹੀ ਹੈਗੀ ਆ ਕਿ ਕੇਂਦਰ ਸਰਕਾਰ ਦੀ ਸਿੱਖਿਆ ਨੀਤੀ ਦੀ ਬਜਾਏ ਆ ਜਿਹੜੀ ਪੰਜਾਬ ਸਰਕਾਰ ਇੱਥੋਂ ਦੀਆਂ ਸਥਾਨਕ ਲੋੜਾਂ ਦੇ ਅਨੁਸਾਰ ਆ ਜਿਹੜੀ ਉਹ ਸਿੱਖਿਆ ਨੀਤੀ ਬਣਾਵੇ। ਪਰ ਇਸ ਸਰਕਾਰ ਨੇ ਜਿਹੜੀ ਸਥਾਨਕ ਲੋੜਾਂ ਦੇ ਅਨੁਸਾਰ ਸਿੱਖਿਆ ਨੀਤੀ ਨਹੀਂ ਬਣਾਈ ਗਈ, ਸਗੋਂ ਸਕੂਲ ਆਫ ਐਮੀਨੈਂਸ ਦਾ ਜਿਹੜਾ ਬੇਵਜ੍ਹਾ ਦਾ ਰੌਲਾ ਜਿਹੜਾ ਇਸ ਸਰਕਾਰ ਵੱਲੋਂ ਪਾਇਆ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਦੀ ਇਸ ਰਿਪੋਰਟ ਦੇ ਵਿੱਚ ਆ ਜਿਹੜਾ, ਕਿਉਂਕਿ ਹਜੇ ਕੱਲ੍ਹ ਹੀ ਇਹ ਜਿਹੜੇ ਪਲੱਸ 2 ਦੇ ਨਤੀਜੇ ਆ ਕੇ ਹਟੇ ਆ ਤੇ ਉਹਨਾਂ ਨਤੀਜਿਆਂ ਦੀ ਚਰਚਾ ਜਿਹੜੀ ਥਾਂ ਥਾਂ ਦੇ ਉੱਤੇ ਕੀਤੀ ਜਾ ਰਹੀ ਹੈਗੀ ਆ। ਤੇ ਇਹਨਾਂ ਨਤੀਜਿਆਂ ਦੇ ਵਿੱਚੋਂ ਵੱਖ-ਵੱਖ ਪੋਜੀਸ਼ਨਾਂ ਜਿਹੜੀਆਂ ਉਹ ਵਿਦਿਆਰਥੀ ਜਿਹੜੇ ਜਿਨ੍ਹਾਂ ਨੇ ਮੱਲਾਂ ਮਾਰੀਆਂ, ਪਹਿਲੀ ਗੱਲ ਤਾਂ ਉਹਨਾਂ ਨੂੰ ਵਧਾਈਆਂ ਹੈਗੀਆਂ। ਪਰ ਤੁਹਾਨੂੰ ਦੱਸ ਦਈਏ ਕਿ ਜੋ ਮੈਰਿਟ ਦੇ ਵਿੱਚ ਉਤਲੇ 290 ਵਿਦਿਆਰਥੀ ਹੈਗੇ ਤੇ ਉਹਨਾਂ 290 ਵਿਦਿਆਰਥੀਆਂ ਦੇ ਵਿੱਚੋਂ ਜੋ ਮਾਨ ਸਾਹਿਬ ਦੇ 117 ਸਕੂਲ ਆਫ ਐਮੀਨੈਂਸ ਹੈਗੇ ਆ, ਉਹਨਾਂ ਸਕੂਲਾਂ ਦੇ ਵਿੱਚ ਇਹਨਾਂ 290 ਵਿਦਿਆਰਥੀਆਂ ਦੇ ਵਿੱਚੋਂ ਸਿਰਫ ਦੋ ਹੀ ਵਿਦਿਆਰਥੀ ਆ। ਯਾਨੀ ਕਿ ਕਹਿਣ ਨੂੰ ਸਕੂਲ ਆਫ ਐਮੀਨੈਂਸ ਆ, ਕਹਿਣ ਨੂੰ ਅਸੀਂ ਇੱਥੇ ਬਿਹਤਰ ਸਿੱਖਿਆ ਦੇਣੀ ਹੈਗੀ ਆ, ਪਰ ਇਹਨਾਂ ਸਕੂਲਾਂ ਦੇ ਵਿੱਚੋਂ ਮੈਰਿਟ ਦੇ ਵਿੱਚ ਆਉਣ ਵਾਲੇ ਵਿਦਿਆਰਥੀ 290 ਦੇ ਵਿੱਚੋਂ ਸਿਰਫ 200 ਹੀ ਆ। ਮਤਲਬ ਬਹੁਤ ਥੋੜੇ ਪਰਸੈਂਟੇਜ ਹੀ ਆ ਜਿਹੜਾ 1% ਵੀ ਨਹੀਂ ਬਣਦਾਗਾ, ਉਹ ਇਦੋਂ ਵੀ ਘੱਟ ਆ ਜਿਹੜੇ ਵਿਦਿਆਰਥੀ ਜਿਹੜੇ ਇਹਨਾਂ ਸਕੂਲਾਂ ਦੇ ਵਿੱਚੋਂ ਨਿਕਲ ਕੇ ਗਏ ਹੈਗੇ ਆ। ਪਰ ਲਗਾਤਾਰ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਆ ਜਿਹੜੀਆਂ ਉਹ ਟਾਰਾਂ ਮਾਰੀਆਂ ਜਾ ਰਹੀਆਂ। ਤੇ ਦੂਜੇ ਪਾਸੇ ਜੇਕਰ ਤੁਹਾਨੂੰ ਦੱਸੀਏ ਕਿ ਭਾਵੇਂ ਮਾਨ ਸਾਹਿਬ ਇਹ ਕਹਿੰਦੇ ਹੈਗੇ ਆ ਕਿ ਅਸੀਂ ਸਿੱਖਿਆ ਕ੍ਰਾਂਤੀ ਲਿਆਏ ਆ, ਪਰ ਹਾਲ ਤੀਕ ਆ ਜਿਹੜੀ ਉਹ ਕੋਈ ਵੀ ਇੱਥੇ ਸਿੱਖਿਆ ਕ੍ਰਾਂਤੀ ਨਹੀਂ ਗੀ। ਹਰ ਤੀਜੇ ਦਿਨ ਆ ਜਿਹੜਾ ਬੇਰੁਜ਼ਗਾਰਾਂ ਦੇ ਹੱਡ ਆ ਜਿਹੜੇ ਉਹ ਪੋਲੇ ਕੀਤੇ ਜਾ ਰਹੇ ਹੈਗੇ ਆ। ਤੇ ਲਗਾਤਾਰ ਜੇਕਰ ਦੇਖੀਏ ਤਾਂ ਮਹੀਨਾ ਨਹੀਂ ਪੈਂਦਾਗਾ, ਕਦੇ ਸੰਗਰੂਰ ਤੇ ਹੁਣ ਪਿਛਲੇ ਦਿਨੀ ਅਨੰਦਪੁਰ ਸਾਹਿਬ ਵੀ ਆ ਜਿਹੜਾ ਉਹ ਐਕਸ਼ਨ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੇਰੁਜ਼ਗਾਰਾਂ ਵੱਲੋਂ ਆ ਜਿਹੜਾ ਦੁਬਾਰਾ ਤੋਂ ਫਿਰ ਐਲਾਨ ਕੀਤਾ ਹੋਇਆ। ਤੇ ਪਿਛਲੇ ਦਿਨੀ ਇਸੇ ਸਿੱਖਿਆ ਕ੍ਰਾਂਤੀ ਨੇ ਜਿਹੜਾ ਉਹ 5994, ਜਿਨ੍ਹਾਂ ਦੇ ਵਿੱਚੋਂ ਹਾਲ ਤੀਕ ਆ ਜਿਹੜਾ 2500 ਦੇ ਕਰੀਬ ਲਗਭਗ ਅਧਿਆਪਕਾਂ ਨੂੰ ਆ ਜਿਹੜਾ ਉਹ ਮਾਨ ਸਾਹਿਬ ਵੱਲੋਂ ਆਫਰ ਲੈਟਰ ਦਿੱਤੇ ਹੈਗੇ, ਪਰ ਉਹਨਾਂ ਦੇ ਵਿੱਚੋਂ ਵੀ ਆ ਜਿਹੜੇ ਅੱਧੇ ਹੀ ਅਧਿਆਪਕ ਜਿਹੜੇ ਸਕੂਲਾਂ ਤੱਕ ਪਹੁੰਚ ਸਕੇ ਹੈਗੇ ਆ। 5994 ਭਰਤੀ ਵੀ ਜਿਹੜੀ ਉਹ ਲਟਕ ਰਹੀ ਹੈਗੀ। 2394 ਭਰਤੀ ਮਾਨ ਸਾਹਿਬ ਵੇਲੇ ਇਸ ਤੋਂ ਪਹਿਲਾਂ ਆਈ ਸੀਗੀ, ਉਹ ਵੀ ਲਟਕ ਰਹੀ ਸੀਗੀ। ਤੇ ਤੁਹਾਨੂੰ ਦੱਸ ਦਈਏ ਕਿ 4161 ਭਰਤੀ ਮਾਸਟਰ ਕਾਡਰ ਦੀ ਉਹ ਕਾਂਗਰਸ ਸਰਕਾਰ ਨੇ ਕੱਢੀ ਸੀਗੀ। ਤੇ ਇਹ ਸਰਕਾਰ ਨੇ ਹਾਲ ਤੀਕ ਬਿਨਾਂ ਕੋਈ ਅਧਿਆਪਕ ਭਰਤੀ ਕੀਤੇ ਪਤਾ ਨਹੀਂ ਕਿੱਧਰੋਂ ਦੀ ਕਿੱਧਰੋਂ ਦੀ ਲਿਆ ਕੇ ਆ ਜਿਹੜਾ ਕਿਹੜੇ ਪਾਸੇ ਦੀ ਪੰਜਾਬ ਦੇ ਵਿੱਚ ਇਹਨਾਂ ਨੇ ਸਿੱਖਿਆ ਕ੍ਰਾਂਤੀ ਵਾੜਤੀ। ਤੇ ਬੇਸ਼ਰਮ ਇੱਥੋਂ ਤੀਕ ਹੋਏ ਵੇ ਆ ਕਿ ਜਿਨ੍ਹਾਂ ਮੰਤਰੀਆਂ ਦੇ ਉੱਤੇ ਦਿੱਲੀ ਦੇ ਵਿੱਚ ਕਰਪਸ਼ਨ ਦੇ, ਸ਼ਰਾਬ ਘੁਟਾਲੇ ਦੇ ਕੇਸ ਲੱਗੇ ਹੈਗੇ ਆ, ਮਨੀਸ਼ ਸਿਸੋਦੀਆ ਵਰਗੇ, ਉਹਨਾਂ ਨੂੰ ਪੰਜਾਬ ਦੇ ਸਕੂਲਾਂ ਦੀ ਸਿੱਖਿਆ ਦੀ ਬਿਹਤਰੀ ਦੇ ਵਾਸਤੇ ਆ ਜਿਹੜੇ ਉਹ ਗੇੜੇ ਕਢਾਏ ਜਾ ਰਹੇ ਹੈਗੇ ਆ, ਪਰ ਹੋ ਕੱਖ ਵੀ ਨਹੀਂ ਰਿਹਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਜੋ ਇਹਨਾਂ ਸਕੂਲਾਂ ਦੇ ਵਿੱਚ ਜੋ ਇਸ ਸਮੇਂ ਦੇ ਦੌਰਾਨ ਮੈਰਿਟ ਦੇ ਵਿੱਚ ਆਏ ਆ, ਉਹਨਾਂ ਦੇ ਵਿੱਚ ਪਹਿਲੀਆਂ ਪੋਜੀਸ਼ਨਾਂ ਦੇ ਵਿੱਚ ਆ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਆਏ ਹੈਗੇ ਆ। ਜੇ ਇੱਥੇ ਸਿੱਖਿਆ ਕ੍ਰਾਂਤੀ ਹੁੰਦੀ ਤਾਂ ਇਹਨਾਂ ਦੇ ਵਿੱਚੋਂ ਕਿਸੇ ਵੀ ਵਿਧਾਇਕ ਮੰਤਰੀ ਦਾ ਬੱਚਾ ਜਿਹੜਾ ਉਹ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨਾ ਸੀਗਾ। ਜੇਕਰ ਸਿੱਖਿਆ ਕ੍ਰਾਂਤੀ ਹੁੰਦੀ ਤਾਂ ਜਿਹੜੇ ਲੋਕ ਅੱਜ ਲੱਖਾਂ ਰੁਪਏ ਫੀਸਾਂ ਦੇ ਕੇ ਆ ਜਿਹੜਾ ਪ੍ਰਾਈਵੇਟ ਸਕੂਲਾਂ ਤੋਂ ਛਿੱਲ ਪਟਾ ਰਹੇ ਹੈਗੇ ਆ, ਜੇਕਰ ਸਿੱਖਿਆ ਕ੍ਰਾਂਤੀ ਆਈ ਹੁੰਦੀ ਤਾਂ ਉਹਨਾਂ ਨੇ ਆ ਜਿਹੜਾ ਕਿਤੇ ਨਾ ਕਿਤੇ ਇਹਨਾਂ ਸਕੂਲਾਂ ਵੱਲ ਮੁਹਾਨ ਆ ਜਿਹੜਾ ਉਹ ਕਰਨਾ ਸੀਗਾ। ਪਰ ਕਿਤੇ ਨਾ ਕਿਤੇ ਸਿੱਖਿਆ ਕ੍ਰਾਂਤੀ ਆ ਜਿਹੜੀ ਉਹ ਲਟਕ ਗਈ, ਉਹ ਅੱਧ ਵਿਚਕਾਰ ਰਹਿ ਗਈ। ਕ੍ਰਾਂਤੀ ਕਰੂੰਤੀ ਕੱਖ ਨਹੀਂ ਹੋਈਗੀ। ਹੋਇਆ ਤਾਂ ਸਿਰਫ ਇਹ ਆ ਕਿ ਲੋਕਾਂ ਨੂੰ ਆ ਜਿਹੜਾ ਲਗਾਤਾਰ ਬੇਵਕੂਫ ਆ ਜਿਹੜਾ ਇਸ ਸਰਕਾਰ ਵੱਲੋਂ ਜਿਹੜਾ ਉਹ ਬਣਾਇਆ ਜਾ ਰਿਹਾ ਹੈਗਾ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।